ਇੱਕ ਪੁਲਿਸ ਵਾਲੇ ਨੇ ਇੱਕ ਅਮੀਰ ਵਪਾਰੀ ਨੂੰ ਕਾਰ ਐਕਸੀਡੈਂਟ ਤੋਂ ਬਚਾਇਆ, ਲੇਕਿਨ ਪੰਜ ਦਿਨ ਬਾਅਦ ਆਪਣੇ ਹੀ ਘਰ ਦੇ ਅੱਗੇ ਤਿੰਨ ਕਾਲੀਆਂ ਗੱਡੀਆਂ ਦੇਖੀਆਂ ਤਾਂ ਉਸ ਦਾ ਪੂਰਾ ਸਰੀਰ ਕੰਬ ਗਿਆ, ਪੂਰਾ ਉੱਤੋਂ ਲੈ ਕੇ ਥੱਲੋਂ ਤੱਕ ਹਿੱਲ ਗਿਆ। ਉਹੀ ਗੱਲ ਹੋ ਚੁੱਕੀ ਸੀ ਜਿਸ ਦਾ ਉਸ ਨੂੰ ਹਮੇਸ਼ਾ ਤੋਂ ਡਰ ਸੀ। ਇਹੋ ਜਿਹਾ ਕੀ ਭਾਣਾ ਵਾਪਰ ਗਿਆ ਸੀ ਜਿਸ ਤੋਂ ਇੱਕ ਪੁਲਿਸ ਵਾਲੇ ਨੂੰ ਥਰ-ਥਰ ਕੰਬਣਾ ਪੈ ਗਿਆ? ਦੋਸਤੋ, ਬਣੇ ਰਹੋ ਜੀ video ਦੇ ਅੰਤ ਤੱਕ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਖਾਸ video. ਦਰਅਸਲ ਹਰਪ੍ਰੀਤ ਸਿੰਘ ਦੇ ਦਿਲ 'ਚ ਉਹ ਸ਼ਾਮ ਦਾ ਸਮਾਂ ਬੜੀ ਠੰਡੀ ਹਵਾ ਨਾਲ ਘੁੰਮ ਰਿਹਾ ਸੀ। ਲੁਧਿਆਣਾ ਦੇ ਇੱਕ ਛੋਟੇ ਜਿਹੇ ਪੁਲਿਸ ਥਾਣੇ 'ਚ ਆਪਣੀ ਡਿਊਟੀ ਮੁਕੰਮਲ ਕਰਕੇ ਬਾਹਰ ਨਿਕਲਣ ਦੀ ਤਿਆਰੀ ਕਰ ਰਿਹਾ ਸੀ, ਜਦੋਂ ਉਸਦੇ ਰੇਡੀਓ ਤੇ ਇੱਕ ਤੁਰੰਤ ਸੁਨੇਹਾ ਗੂੰਜਿਆ, "ਸਾਰੀ ਯੂਨਿਟਸ ਧਿਆਨ ਦਿਓ, ਐਨ ਐਚ ਚੁਤਾਲੀ ਦੇ ਨੇੜੇ ਇੱਕ ਵਾਹਨ ਜਿਹੜਾ ਹੈ ਬੇਕਾਬੂ ਦੌੜ ਰਿਹਾ ਹੈ, ਅਚਾਨਕ ਹਾਦਸਾ ਹੋਣ ਦੀ ਸੰਭਾਵਨਾ ਹੈ, ਜਲਦੀ ਮਦਦ ਪਹੁੰਚਾਓ। ਆਈ ਰਿਪੀਟ, ਜਲਦੀ ਮਦਦ ਪਹੁੰਚਾਓ।" ਹਰਪ੍ਰੀਤ ਦੀਆਂ ਅੱਖਾਂ ਚਮਕ ਗਈਆਂ। ਬਿਨਾਂ ਸਮਾਂ ਗਵਾਏ ਉਸਨੇ ਆਪਣੀ ਪੁਲਿਸ ਜੀਪ 'ਚ ਛਲਾਂਗ ਮਾਰ ਕੇ ਰਾਸ਼ਟਰੀ ਹਾਈਵੇ ਤੇ ਦੌੜ ਲਗਾਣੀ ਸ਼ੁਰੂ ਕਰ ਦਿੱਤੀ। ਰਾਹ ਤੇ ਰੋਡ ਕਿਨਾਰੇ ਖੜੀਆਂ ਹੋਈਆਂ ਝਾੜੀਆਂ ਅਤੇ ਚਮਕਦੀਆਂ ਕਾਰਾਂ ਦੇ ਦਰਸ਼ਨ ਉਸ ਦੇ ਦਿਮਾਗ 'ਚ ਗੂੰਜਦੇ ਰਹੇ। ਉਸ ਨੂੰ ਇੰਜ ਲੱਗਿਆ ਜਿਵੇਂ ਕਿ ਕੁਝ ਗਲਤ ਹੋ ਰਿਹਾ ਹੈ, ਲੇਕਿਨ ਫਿਰ ਵੀ ਇਹ ਉਸ ਦਾ ਫਰਜ਼ ਸੀ। ਉਹ ਜਦੋਂ ਹਾਈਵੇ ਤੇ ਪਹੁੰਚਿਆ ਤਾਂ ਉਸਨੇ ਦੇਖਿਆ ਕਿ ਇੱਕ ਚਮਕਦਾਰ ਸਫੇਦ ਕਾਰ ਤੇਜ਼ ਰਫ਼ਤਾਰ ਨਾਲ ਇੱਕ ਦੂਜੀ ਕਾਰ ਨਾਲ ਟੱਕਰ ਖਾਣ ਵਾਲੀ ਸੀ। ਕਦੇ ਇੱਧਰ ਕਦੇ ਉੱਧਰ ਝੂਮ ਰਹੀ ਹੈ, ਜਿਵੇਂ ਕਿ ਉਸ ਤੇ ਬ੍ਰੇਕ ਫੇਲ ਹੋ ਗਏ ਹੋਣ ਜਾਂ ਫਿਰ ਉਸ ਦੇ ਅੰਦਰ ਕੁਝ ਗਲਤ ਹੋ ਰਿਹਾ ਹੈ। ਦੋਸਤੋ, ਹਰਪ੍ਰੀਤ ਨੇ ਆਪਣੀ ਦਲੇਰੀ ਨੂੰ ਵਰਤਦਿਆਂ ਆਪਣੀ ਜੀਪ ਨੂੰ ਉਸ ਪਾਸੇ ਘੁਮਾਇਆ ਜਿੱਥੇ ਸਾਧਨ ਦਾ ਹਾਲ ਖਰਾਬ ਹੋ ਰਿਹਾ ਸੀ, ਜਿੱਥੇ ਸਾਧਨ ਬੇਕਾਬੂ ਹੋ ਕੇ ਘੁੰਮ ਰਿਹਾ ਸੀ। ਦੋਸਤੋ, ਉਸਨੇ ਆਪਣੀ ਜੀਪ ਨੂੰ ਉਸ ਸਫੇਦ ਮਹਿੰਗੀ ਕਾਰ ਦੇ ਨਾਲ ਟੱਕਰ ਮਾਰ ਦਿੱਤੀ ਅਤੇ ਦੂਰ ਲਿਜਾ ਕੇ ਇੱਕ ਸਾਈਡ ਵਾਲੇ ਪਾਸੇ ਤੇ ਹਲਕਾ ਛੋਟਾ ਐਕਸੀਡੈਂਟ ਕਰਾ ਕੇ ਹੌਲੀ-ਹੌਲੀ ਕਾਰ ਨੂੰ ਧੱਕੇ ਨਾਲ ਰੁਕਾ ਕੇ ਉੱਥੇ ਕਿਸੇ ਤਰੀਕੇ ਨਾਲ ਉਸ ਆਦਮੀ ਦੀ, ਉਸ ਵਿੱਚ ਬੈਠੇ ਯਾਤਰੂ ਦੀ ਜਾਨ ਜਿਹੜੀ ਹੈ ਬਚਾ ਲਈ। ਉਸ ਨੂੰ ਨਹੀਂ ਪਤਾ ਵਿੱਚ ਕੀ ਹੋਣ ਵਾਲਾ ਹੈ, ਅੰਦਰ ਇਸ ਦੇ ਕੀ ਰਾਜ਼ ਛੁਪਿਆ ਹੈ, ਲੇਕਿਨ ਫਿਰ ਵੀ ਸੋਚ ਰਿਹਾ ਹੈ ਵੀ ਇਸ ਦੇ ਅੰਦਰ ਕੁਝ ਨਾ ਕੁਝ ਜ਼ਰੂਰ ਲੁਕਿਆ ਹੈ, ਮੈਨੂੰ ਜਾ ਕੇ ਚੈੱਕ ਕਰਨਾ ਚਾਹੀਦਾ ਹੈ। ਆਖਿਰ ਉਸ ਨੂੰ ਹੋਇਆ ਕੀ ਸੀ, ਇਸ ਤਰ੍ਹਾਂ ਦੀ ਗੱਡੀ ਕਿਉਂ ਚਲਾ ਰਿਹਾ ਸੀ, ਇਹੋ ਜਿਹਾ ਕੀ ਕਾਰਨ ਬਣਿਆ ਸੀ ਇੰਨੀ ਮਹਿੰਗੀ ਗੱਡੀ ਉੱਤੋਂ ਇਸ ਤਰ੍ਹਾਂ ਰਸਤੇ ਦੇ ਵਿੱਚ ਖਰਾਬ ਹੋ ਜਾਵੇ। ਮਰਸੀਡੀਜ਼ ਦੀਆਂ ਗੱਡੀਆਂ ਅਕਸਰ ਇਹੋ ਜਿਹਾ ਨਹੀਂ ਕਰਿਆ ਕਰਦੀਆਂ, ਆਖਿਰ ਕਿਹੜੀ ਵਜ੍ਹਾ ਹੈ, ਕੀ ਕਾਰਨ ਹੋ ਗਿਆ ਹੈ? ਲੇਕਿਨ ਜਦੋਂ ਹੀ ਉਸਨੇ ਕਾਰ ਦਾ ਦਰਵਾਜ਼ਾ ਖੋਲ੍ਹਿਆ, ਅੰਦਰ ਬੈਠੇ ਆਦਮੀ ਦੀਆਂ ਅੱਖਾਂ ਦੇ ਵਿੱਚ ਦਰਦ ਅਤੇ ਘਬਰਾਹਟ ਦੀ ਝਲਕ ਸੀ। ਡਰਾਈਵਰ ਜਿਹੜਾ ਸੀ ਉਹ ਇੱਕ ਮਹਿੰਗੇ ਸੂਟ ਵਿੱਚ ਸਜਾ ਹੋਇਆ ਸੀ, ਜਿਸ ਦਾ ਚਿਹਰਾ ਬੇਹੋਸ਼ ਹਾਲਤ ਦੇ ਵਿੱਚ ਸੀ। ਹਰਪ੍ਰੀਤ ਨੇ ਬੜੇ ਨਰਮ ਜਿਹੇ ਸੁਰ ਦੇ ਵਿੱਚ ਪੁੱਛਿਆ ਕਿ ਤੁਸੀਂ ਠੀਕ ਹੋ, ਤੁਹਾਨੂੰ ਕੁਝ ਹੋਇਆ ਤਾਂ ਨਹੀਂ? ਥੋੜ੍ਹੇ ਹੀ ਸਮੇਂ ਦੇ ਵਿੱਚ ਉਹ ਜਿਹੜਾ ਇਨਸਾਨ ਹੈ, ਉਸਦੇ ਨੀਰ ਨੀਰ ਕਰਦੇ ਪਸੀਨੇ ਅਤੇ ਥੋੜੇ ਕਮਜ਼ੋਰ ਹੌਸਲੇ ਨਾਲ ਉਸਨੇ ਆਪਣੀ ਜ਼ੁਬਾਨ ਨਾਲ ਹਲਕਾ ਹਲਕਾ ਬੋਲਣਾ ਸ਼ੁਰੂ ਕਰ ਦਿੱਤਾ, ਤੁਸੀਂ ਮੇਰੀ ਜਾਨ ਨੂੰ ਬਚਾ ਲਿਆ। ਪਰ ਉਸ ਦੀਆਂ ਅੱਖਾਂ ਦੇ ਵਿੱਚ ਇੱਕ ਅਜੀਬ ਜਿਹੀ ਝਿਜਕ ਵੀ ਦਿਖਾਈ ਦੇ ਰਹੀ ਸੀ, ਜਿਵੇਂ ਉਹ ਇੱਕ ਗੂੜ੍ਹੇ ਰਾਜ ਦਾ ਭਾਰ ਲੈ ਕੇ ਆਪਣੇ ਸੀਨੇ ਤੇ ਲੈ ਕੇ ਘੁੰਮ ਰਿਹਾ ਹੋਵੇ। ਦੋਸਤੋ, ਉਹ ਬੋਲਿਆ, ਮੇਰਾ ਨਾਮ ਰਜਿੰਦਰ ਸਿੰਘ ਬਰਾੜ ਹੈ। ਦੋਸਤੋ, ਜਿਵੇਂ ਹੀ ਨਾਮ ਸੁਣਿਆ, ਹਰਪ੍ਰੀਤ ਨੂੰ ਕੁਝ ਜਾਣਾ ਪਹਿਚਾਣਿਆ ਲੱਗਿਆ, ਜਿਵੇਂ ਕਿ ਉਹ ਇਸ ਨਾਮ ਨੂੰ ਕਈ ਵਾਰ ਪਹਿਲਾਂ ਤੋਂ ਸੁਣ ਚੁੱਕਿਆ ਹੋਵੇ, ਅੱਜ ਆਪਣੇ ਅੱਖਾਂ ਸਾਹਮਣੇ ਦੇਖ ਚੁੱਕਿਆ ਹੈ। ਦੋਸਤੋ, ਇੰਨੇ ਵਿੱਚ ਐਂਬੂਲੈਂਸ ਵੀ ਉੱਥੇ ਆ ਗਈ ਅਤੇ ਉਸ ਅਮੀਰ ਆਦਮੀ ਨੂੰ ਐਂਬੂਲੈਂਸ ਦੇ ਵਿੱਚ ਬਿਠਾ ਕੇ ਉੱਥੋਂ ਲੈ ਗਏ। ਦੋਸਤੋ, ਇਹ ਵਾਕਿਆ ਇੱਥੇ ਖਤਮ ਹੋ ਜਾਣਾ ਚਾਹੀਦਾ ਸੀ, ਲੇਕਿਨ ਇਹੋ ਜਿਹਾ ਕੁਝ ਨਹੀਂ ਹੁੰਦਾ। ਅਗਲੇ ਹੀ ਦਿਨ ਪੁਲਿਸ ਸਟੇਸ਼ਨ ਦੇ ਇੱਕ ਕਮਰੇ ਦੇ ਵਿੱਚ ਹਰਪ੍ਰੀਤ ਨੇ ਪੂਰੀ ਘਟਨਾ ਦੀ ਰਿਪੋਰਟ ਜਿਹੜੀ ਹੈ ਜਸਵੀਰ ਕੌਰ ਨੂੰ ਦਿੱਤੀ, ਜੋ ਕਿ ਥਾਣੇ ਦੀ ਇੱਕ ਬਿਹਤਰੀਨ ਜਾਂਚ ਅਧਿਕਾਰੀ ਸੀ। ਜਸਵੀਰ ਨੇ ਧਿਆਨ ਨਾਲ ਸਾਰੇ ਦਸਤਾਵੇਜ਼ ਪੜ੍ਹੇ ਅਤੇ ਚੁੱਪਚਾਪ ਦੁਬਾਰਾ ਪੁੱਛਿਆ, ਕੀ ਤੁਸੀਂ ਰਾਜਿੰਦਰ ਸਿੰਘ ਦੀ ਗੱਲ ਕਰ ਰਹੇ ਹੋ? ਤੁਸੀਂ ਕਨਫਰਮ ਹੋ ਕਿ ਉਹ ਰਾਜਿੰਦਰ ਸਿੰਘ ਸੀ? ਤਾਂ ਅੱਗੋਂ ਹਰਪ੍ਰੀਤ ਬੋਲਿਆ, ਨਹੀਂ ਨਹੀਂ, ਮੈਂ ਬਿਲਕੁਲ ਕਨਫਰਮ ਹਾਂ, ਮੈਨੂੰ ਪੱਕਾ ਯਕੀਨ ਹੈ, ਕਿਉਂਕਿ ਉਸਨੇ ਆਪ ਬੋਲਿਆ ਸੀ ਅਤੇ ਬੜੀ ਮਹਿੰਗੀ ਕਾਰ ਦੇ ਵਿੱਚ ਬੈਠਾ ਸੀ। ਰਜਿੰਦਰ ਸਿੰਘ ਨਹੀਂ ਤਾਂ ਹੋਰ ਕੌਣ ਹੋ ਸਕਦਾ ਹੈ? ਦੋਸਤੋ, ਹਰਪ੍ਰੀਤ ਸਿੰਘ ਨੇ ਜਸਵੀਰ ਕੌਰ ਦੇ ਸਾਹਮਣੇ ਇੱਕ ਹੋਰ ਗੱਲ ਵੀ ਰੱਖੀ, ਜਦੋਂ ਅੱਜ ਸਵੇਰੇ ਮੈਂ ਇੱਥੇ ਆ ਰਿਹਾ ਸਾਂ ਤਾਂ ਤਿੰਨ ਮਹਿੰਗੀਆਂ ਗੱਡੀਆਂ ਮੈਨੂੰ ਆਪਣੇ ਘਰ ਦੇ ਗੇਟ ਅੱਗੇ ਦਿਖ ਰਹੀਆਂ ਸਨ, ਪਤਾ ਨਹੀਂ ਕੀ ਚਾਹੁੰਦੀਆਂ ਸਨ। ਅੱਜ ਤੋਂ ਪਹਿਲਾਂ ਕਦੇ ਵੀ ਮੈਂ ਘਰ ਦੇ ਅੱਗੇ ਤਾਂ ਛੱਡੋ, ਮੈਂ ਆਪਣੇ ਆਸ-ਪਾਸ ਦੀ ਗਲੀਆਂ ਦੇ ਵਿੱਚ ਵੀ ਉਹਨਾਂ ਮਹਿੰਗੀਆਂ ਗੱਡੀਆਂ ਨੂੰ ਨਹੀਂ ਦੇਖਿਆ। ਉਹ ਕਾਲੇ ਰੰਗ ਦੀਆਂ ਬਲੈਕ ਸ਼ੀਸ਼ੇ ਵਾਲੀਆਂ ਗੱਡੀਆਂ ਉੱਥੇ ਪਤਾ ਨਹੀਂ ਕਿਉਂ ਖੜੀਆਂ ਸਨ। ਇੰਜ ਲੱਗਦਾ ਸੀ ਜਿਵੇਂ ਕਿ ਉਹਨਾਂ ਕਾਲੇ ਸ਼ੀਸ਼ਿਆਂ ਦੇ ਪਿੱਛੋਂ ਕੋਈ ਮੈਨੂੰ ਘੂਰ ਰਿਹਾ ਹੋਵੇ। ਸ਼ਾਇਦ ਇਹ ਉਸੇ ਹੀ ਆਦਮੀ ਦੀ ਜਾਨ ਬਚਾਉਣ ਦਾ ਨਤੀਜਾ ਹੈ, ਉਸੇ ਹੀ ਆਦਮੀ ਦੀ ਜਿਹੜੀ ਮੈਂ ਰੱਖਿਆ ਕੀਤੀ ਹੈ, ਉਸ ਦੀ ਜਾਨ ਬਚਾਈ ਹੈ, ਉਸ ਦਾ ਮੈਨੂੰ ਫਲ ਮਿਲ ਰਿਹਾ ਹੈ। ਕੋਈ ਗੱਲ ਨਹੀਂ, ਆਪਾਂ ਇਸ ਦੇ ਮਗਰਲੀ ਸੱਚਾਈ ਜਾਣ ਕੇ ਰਹਾਂਗੇ। ਦੋਸਤੋ, ਇੱਕ ਦਿਨ ਬੀਤਦਾ ਹੈ, ਦੋ ਦਿਨ ਬੀਤਦੇ ਹਨ, ਤਿੰਨ ਦਿਨ ਬੀਤ ਜਾਂਦੇ ਹਨ। ਐਸੇ ਹੀ ਤਰ੍ਹਾਂ ਜਦੋਂ ਹੀ ਸਵੇਰੇ ਆਪਣੇ ਘਰ ਤੋਂ ਬਾਹਰ ਨਿਕਲਦਾ ਹੈ, ਉਹ ਤਿੰਨ ਕਾਲੀਆਂ ਗੱਡੀਆਂ ਉਸ ਨੂੰ ਉੱਥੇ ਹੀ ਮਿਲਦੀਆਂ ਹਨ। ਸ਼ਾਮ ਨੂੰ ਘਰੇ ਆਉਂਦਾ ਹੈ, ਉਹ ਤਿੰਨ ਕਾਲੀਆਂ ਗੱਡੀਆਂ ਦੁਬਾਰਾ ਉੱਥੇ ਖੜੀਆਂ ਹਨ। ਦੋਸਤੋ, ਇੱਕ ਦੋ ਦਿਨ ਹੋਰ ਬੀਤ ਜਾਂਦੇ ਹਨ। ਘਟਨਾ ਨੂੰ ਅੱਜ ਪੰਜ ਦਿਨ ਹੋ ਗਏ ਹਨ ਅਤੇ ਦੁਬਾਰਾ ਆਪਣੇ ਘਰ ਤੋਂ ਬਾਹਰ ਨਿਕਲਿਆ, ਆਪਣੀ ਪਤਨੀ ਗਗਨਦੀਪ ਕੌਰ ਨੂੰ ਵੀ ਦੇਖਦਾ ਹੈ ਅਤੇ ਉਹ ਵੀ ਅੱਗੋਂ ਗੱਲਾਂ ਹੀ ਗੱਲਾਂ ਦੇ ਵਿੱਚ, ਇਸ਼ਾਰਿਆਂ ਹੀ ਇਸ਼ਾਰਿਆਂ ਦੇ ਵਿੱਚ ਉਹਨਾਂ ਗੱਡੀਆਂ ਅਤੇ ਆਸ-ਪਾਸ ਹੋਣ ਵਾਲੀਆਂ ਬੜੀਆਂ ਅਜੀਬ ਘਟਨਾਵਾਂ ਦੇ ਬਾਰੇ ਦੱਸਦੀ ਹੈ, ਜਿਵੇਂ ਕਿ ਕੋਈ ਉਹਨਾਂ ਦਾ ਪਿੱਛਾ ਕਰ ਰਿਹਾ ਹੋਵੇ, ਜਿਵੇਂ ਕਿ ਕੋਈ ਇਸ ਘਰ ਦੀ ਕੋਈ ਇਸ ਘਟਨਾ ਦੀ ਸੂਹ ਲੈਣ ਵਾਲਾ ਹੋਵੇ, ਜਿਵੇਂ ਕਿ ਸ਼ਾਇਦ ਆਪਾਂ ਕੋਈ ਗਲਤ ਕੰਮ ਕਰਦੇ ਬੈਠੇ ਹਾਂ, ਜਿਵੇਂ ਕਿ ਹਰਪ੍ਰੀਤ ਸਿੰਘ ਕੋਲੋਂ ਕੋਈ ਵੱਡੀ ਗਲਤੀ ਹੋ ਗਈ ਹੈ। ਇੰਜ ਲੱਗਦਾ ਹੈ ਜਿਵੇਂ ਸਾਰੇ ਜਣੇ ਉਸ ਦੇ ਖਿਲਾਫ ਹੋਣ, ਸਭ ਲੋਕ ਉਸ ਦੀ ਜਾਸੂਸੀ ਕਰ ਰਹੇ ਹਨ। ਦੋਸਤੋ, ਹਰਪ੍ਰੀਤ ਬੋਲਦਾ ਹੈ, ਨਹੀਂ, ਮੈਂ ਕੋਈ ਗਲਤੀ ਨਹੀਂ ਕੀਤੀ, ਤੁਸੀਂ ਚਿੰਤਾ ਨਾ ਕਰੋ, ਮੈਂ ਅੱਜ ਆਪਣੀ ਡਿਊਟੀ ਤੇ ਜਾਣਾ ਹਾਂ। ਜੇਕਰ ਅੱਜ ਵੀ ਉਹ ਕਾਲੀਆਂ ਗੱਡੀਆਂ ਇੱਥੇ ਦਿਖੀਆਂ ਤਾਂ ਮੈਂ ਉਹਨਾਂ ਦੀ ਖਬਰ ਲਵਾਂਗਾ, ਮੈਂ ਆਪੇ ਉਹਨਾਂ ਤੋਂ ਦੇਖਾਂਗਾ ਵੀ ਕੀ ਹੈ ਉਹਨਾਂ ਦੇ ਵਿੱਚ ਅਤੇ ਕੌਣ ਸਾਡਾ ਪਿੱਛਾ ਕਰ ਰਿਹਾ ਹੈ। ਉਹਨਾਂ ਦੀ ਹਿੰਮਤ ਕਿਵੇਂ ਹੋਈ ਵੀ ਇੱਕ ਇੰਸਪੈਕਟਰ ਦੇ ਘਰੇ ਆ ਕੇ ਉਸ ਦੀ ਤਫਤੀਸ਼ ਕਰਨ ਅਤੇ ਉਸ ਦੇ ਬਾਰੇ ਪਤਾ ਕਰਨ। ਦੋਸਤੋ, ਆਪਣੇ ਆਵਾਜ਼ ਨੂੰ ਬੁਲੰਦ ਤਾਂ ਕਰਦਾ ਹੈ, ਲੇਕਿਨ ਉਸ ਦੀ ਆਵਾਜ਼ ਦੇ ਵਿੱਚ ਸਿਰਫ ਬੁਲੰਦੀ ਨਹੀਂ ਹੈ, ਡਰ ਵੀ ਹੈ। ਉਹ ਆਪਣੇ ਪਰਿਵਾਰ ਬਾਰੇ, ਆਪਣੇ ਛੋਟੇ-ਛੋਟੇ ਬੱਚਿਆਂ ਬਾਰੇ ਡਰਦਾ ਹੈ। ਉਸ ਨੂੰ ਡਰ ਲੱਗਦਾ ਹੈ ਵੀ ਕਿਤੇ ਮੇਰੇ ਜਾਣ ਦੇ ਮਗਰੋਂ ਮੇਰੇ ਪਰਿਵਾਰ ਨਾਲ, ਮੇਰੇ ਬੱਚਿਆਂ ਦੇ ਨਾਲ ਕੁਝ ਅਜਿਹਾ ਗਲਤ ਨਾ ਹੋ ਜਾਵੇ, ਕੁਝ ਅਜਿਹਾ ਭਾਣਾ ਨਾ ਵਾਪਰ ਜਾਵੇ ਜਿਸ ਦਾ ਮੈਨੂੰ ਸਾਰੀ ਉਮਰ ਪਛਤਾਵਾ ਰਹੇ। ਦੋਸਤੋ, ਜਿਵੇਂ ਹੀ ਬਾਹਰ ਨਿਕਲਿਆ, ਅੱਜ ਦੁਬਾਰਾ ਉਹ ਗੱਡੀਆਂ ਜਿਹੜੀਆਂ ਹਨ ਉੱਥੇ ਖੜੀਆਂ ਹਨ, ਲੇਕਿਨ ਅੱਜ ਇੱਕ ਅਜੀਬ ਗੱਲ ਹੋਰ ਉੱਥੇ ਹੋ ਗਈ ਹੈ। ਅੱਜ ਬੜੀ ਅਜੀਬ ਗੱਲ ਉੱਥੇ ਹੋ ਗਈ ਹੈ। ਦੋਸਤੋ, ਅੱਜ ਇੱਕ ਗੱਡੀ ਦਾ ਜਿਹੜਾ ਗੇਟ ਹੈ ਉਹ ਖੁੱਲ੍ਹਾ ਹੈ, ਇੱਕ ਗੱਡੀ ਅਨਲੌਕ ਹੈ। ਦੋਸਤੋ, ਜਿਵੇਂ ਹੀ ਕੋਲ ਗਿਆ ਤਾਂ ਅੰਦਰੋਂ ਇੱਕ ਬੜਾ ਲੰਬੇ ਚੌੜੇ ਕੱਦ ਵਾਲਾ, ਇੱਕ ਕਾਲੇ ਸੂਟ ਬੂਟ ਪਹਿਨੇ, ਕਾਲਾ ਚਸ਼ਮਾ ਪਾਏ, ਬੜੇ ਛੋਟੇ ਵਾਲਾਂ ਵਾਲਾ ਆਦਮੀ ਜਿਹੜਾ ਹੈ ਬਾਹਰ ਨਿਕਲਦਾ ਹੈ। ਇੰਜ ਲੱਗਦਾ ਹੈ ਜਿਵੇਂ ਕਿਸੇ ਦਾ ਬੋਡੀਗਾਰਡ ਹੋਵੇ, ਜਿਵੇਂ ਕਿ ਕਿਸੇ ਦਾ ਸੈਕਟਰੀ ਹੋਵੇ। ਦੋਸਤੋ, ਉਸ ਆਦਮੀ ਨੇ ਅਚਾਨਕ ਹੀ ਬਿਨਾਂ ਕੋਈ ਭੂਮਿਕਾ ਦੇ, ਬਿਨਾਂ ਆਪਣਾ ਨਾਮ ਦੱਸੇ, ਬਿਨਾਂ ਨਾਮ ਪੁੱਛੇ ਕਿਹਾ, ਤੁਸੀਂ ਹਰਪ੍ਰੀਤ ਸਿੰਘ ਹੋ, ਤੁਹਾਨੂੰ ਸਭ ਨੇ ਯਾਦ ਕੀਤਾ ਹੈ, ਤੁਸੀਂ ਮੇਰੇ ਨਾਲ ਚੱਲੋ, ਤੁਹਾਨੂੰ ਰਜਿੰਦਰ ਸਿੰਘ ਬਰਾੜ ਦੇ ਨਾਲ ਮਿਲਣਾ ਹੈ। ਦੋਸਤੋ, ਜਿਵੇਂ ਹੀ ਇਹ ਨਾਮ ਸੁਣਿਆ, ਹਰਪ੍ਰੀਤ ਦੀਆਂ ਅੱਖਾਂ ਚਮਕ ਗਈਆਂ। ਇਹ ਤਾਂ ਉਹੀ ਇਨਸਾਨ ਹੈ ਜਿਸ ਦੀ ਮੈਂ ਜਾਨ ਬਚਾਈ ਸੀ। ਉਹ ਮੇਰੇ ਪਿੱਛੇ ਬੰਦੇ ਕਿਉਂ ਲਗਾ ਰਿਹਾ ਹੈ? ਉਹ ਮੈਨੂੰ ਕਿਉਂ ਮਿਲਣਾ ਚਾਹੁੰਦਾ ਹੈ? ਆਖਿਰਕਾਰ ਵਜ੍ਹਾ ਕੀ ਹੈ? ਉਸਨੇ ਉਹ ਆਪ ਇੱਥੇ ਕਿਉਂ ਨਹੀਂ ਆਇਆ? ਦਰਅਸਲ ਉਹ ਮੇਰਾ ਪਿੱਛਾ ਕਿਉਂ ਕਰਵਾ ਰਿਹਾ ਹੈ? ਆਖਿਰਕਾਰ ਇਹੋ ਜਿਹੀ ਕਿਹੜੀ ਵਜ੍ਹਾ ਹੈ? ਦੋਸਤੋ, ਜਿਵੇਂ ਹੀ ਕਾਰ ਦੇ ਵਿੱਚ ਬੈਠਦਾ ਹੈ, ਆਪਣੀ ਪਤਨੀ ਦੇ ਵੱਲ ਦੇਖਦਾ ਹੈ ਅਤੇ ਉਸ ਨੂੰ ਅੱਖਾਂ ਹੀ ਅੱਖਾਂ ਦੇ ਵਿੱਚ ਸੰਤੁਸ਼ਟ ਰਹਿਣ ਦੇ ਲਈ ਕਹਿੰਦਾ ਹੈ, ਕਹਿ ਦਿੰਦਾ ਹੈ, ਕੋਈ ਗੱਲ ਨਹੀਂ, ਤੁਸੀਂ ਆਪਣਾ ਧਿਆਨ ਰੱਖਣਾ, ਮੈਂ ਚੱਲਿਆ ਹਾਂ। ਦੋਸਤੋ, ਉਸ ਗੱਡੀ ਦੇ ਵਿੱਚ ਬੈਠਾ ਹੈ, ਆਪਣੇ ਫੋਨ ਦੀ ਜਾਂਚ ਕਰਦਾ ਹੈ ਅਤੇ ਦੇਖਦਾ ਹੈ ਵੀ ਕੀ ਇਹ ਚਾਲੂ ਹੈ। ਆਪਣੇ ਘਰ ਦਾ ਨੰਬਰ, ਆਪਣੇ ਪੁਲਿਸ ਥਾਣੇ ਦਾ ਨੰਬਰ ਉੱਪਰ ਡਾਇਲ ਕਰਕੇ ਰੱਖਦਾ ਹੈ ਅਤੇ ਤਿਆਰੀ 'ਚ ਰੱਖਦਾ ਹੈ ਵੀ ਕਿਸੇ ਤਰੀਕੇ ਨਾਲ ਜਦੋਂ ਵੀ ਕੋਈ ਮੁਸੀਬਤ ਆਵੇ, ਜੇਕਰ ਇੱਥੇ ਕੋਈ ਉੱਚਾ ਨੀਵਾਂ ਭਾਣਾ ਵਾਪਰ ਜਾਂਦਾ ਹੈ, ਤੁਰੰਤ ਉਹ ਆਪਣੇ ਪੁਲਿਸ ਥਾਣੇ ਦੇ ਵਿੱਚ ਫੋਨ ਕਰਕੇ ਉਹਨਾਂ ਨੂੰ ਅਲਰਟ ਕਰ ਦੇਗਾ। ਦੋਸਤੋ, ਉਸ ਗੱਡੀ ਦੇ ਵਿੱਚ ਬੈਠਦਾ ਹੈ, ਲੇਕਿਨ ਅੱਜ ਕੋਈ ਭਾਣਾ ਨਹੀਂ ਵਾਪਰਦਾ, ਅੱਜ ਕੋਈ ਅਣਹੋਣੀ ਨਹੀਂ ਹੁੰਦੀ। ਅੱਜ ਉਸ ਗੱਡੀ ਦੇ ਵਿੱਚ ਬੈਠਾ ਹੈ ਅਤੇ ਉਸ ਆਦਮੀ ਨੂੰ ਪੁੱਛਦਾ ਹੈ, ਤੁਹਾਡਾ ਕੀ ਨਾਮ ਹੈ, ਤੁਸੀਂ ਕੌਣ ਹੋ? ਉਹ ਕੁਝ ਨਹੀਂ ਬੋਲਦਾ, ਬਸ ਇੰਨਾ ਕੁ ਦੱਸ ਦਿੰਦਾ ਹੈ, ਮੇਰਾ ਨਾਮ ਰੋਹਿਤ ਹੈ। ਦੋਸਤੋ, ਰੋਹਿਤ ਨਾਮ ਜਿਵੇਂ ਹੀ ਬੋਲਿਆ, ਉਸ ਨੂੰ ਕੁਝ ਜਾਣਾ ਪਹਿਚਾਣਾ ਲੱਗਿਆ, ਉਸ ਨੂੰ ਕੁਝ ਸੁਣਿਆ ਸੁਣਿਆ ਲੱਗਿਆ, ਲੇਕਿਨ ਫਿਰ ਇਗਨੋਰ ਕਰ ਦਿੱਤਾ, ਕੋਈ ਗੱਲ ਨਹੀਂ, ਰੋਹਿਤ ਨਾਮ ਦੇ ਇੱਥੇ ਘਣੇ ਆਦਮੀ ਗਲੀਆਂ ਗਲੀਆਂ ਦੇ ਵਿੱਚ ਫਿਰਦੇ ਹਨ। ਇਸ ਤਰ੍ਹਾਂ ਸੋਚਦੇ ਹੋਇਆਂ ਉਸਨੇ ਚੁੱਪੀ ਸਾਧ ਲਈ ਅਤੇ ਹਰਪ੍ਰੀਤ ਜਿਹੜਾ ਹੈ ਉਸ ਹਵੇਲੀ ਦੇ ਵਿੱਚ ਆ ਚੁੱਕਿਆ ਹੈ। ਗੱਡੀ ਜਿਹੜੀ ਹੈ ਹਵੇਲੀ ਦੇ ਵਿੱਚ ਐਂਟਰ ਕਰ ਚੁੱਕੀ ਹੈ। ਦਰਵਾਜ਼ਾ ਖੁੱਲ੍ਹਦਾ ਹੈ, ਹਰਪ੍ਰੀਤ ਗੱਡੀ ਤੋਂ ਥੱਲੇ ਉਤਰਦਾ ਹੈ। ਬੜੀ ਆਲੀਸ਼ਾਨ, ਮਹਿੰਗੀ ਅਤੇ ਸੁੰਦਰ ਹਵੇਲੀ ਹੈ। ਇਸ ਤਰ੍ਹਾਂ ਦੀ ਹਵੇਲੀ ਤਾਂ ਕਿਸੇ ਵੱਡੇ ਵਪਾਰੀ ਦੀ ਹੀ ਹੋ ਸਕਦੀ ਹੈ। ਦੋਸਤੋ, ਸੰਤੁਸ਼ਟ ਹੈ ਕਿਉਂਕਿ ਉਹ ਇੱਕ ਪੁਲਿਸ ਵਾਲਾ ਹੈ, ਇੰਸਪੈਕਟਰ ਹੈ, ਐਵੇਂ ਕੋਈ ਉਸ ਨੂੰ ਜਣਾ ਖਣਾ ਹੱਥ ਨਹੀਂ ਲਗਾ ਸਕਦਾ। ਲੇਕਿਨ ਫਿਰ ਵੀ ਮਨ ਦੇ ਵਿੱਚ ਇੱਕ ਭੈ ਹੈ, ਇੱਕ ਡਰ ਹੈ ਜੋ ਕਿ ਉਸ ਨੂੰ ਅੰਦਰੋਂ ਹੀ ਅੰਦਰ ਖਾਈ ਜਾ ਰਿਹਾ ਹੈ। ਅੰਦਰ ਵੜਦਾ ਹੈ ਅਤੇ ਹਵੇਲੀ ਦੇ ਗੇਟ ਵਿੱਚੋਂ ਜਿਵੇਂ ਹੀ ਅੰਦਰ ਆਇਆ, ਨੌਕਰ ਉਸ ਨੂੰ ਉਸ ਕਮਰੇ ਦਾ ਰਾਹ ਦਿਖਾ ਦਿੰਦੇ ਹਨ ਜਿੱਥੇ ਕਿ ਸਾਹਿਬ ਉਸ ਦਾ ਇੰਤਜ਼ਾਰ ਕਰ ਰਹੇ ਹਨ। ਦੋਸਤੋ, ਇੱਕ ਆਫਿਸ ਨੁਮਾ ਕਮਰਾ ਜੋ ਕਿ ਹਵੇਲੀ ਦੇ ਬਾਹਰਲੇ ਪਾਸੇ ਹੀ ਸੱਜੇ ਪਾਸੇ ਬਣਿਆ ਹੈ। ਦੋਸਤੋ, ਉਸ ਕਮਰੇ ਦੇ ਵਿੱਚ ਜਾਂਦਾ ਹੈ। ਬੜਾ ਹੀ ਆਲੀਸ਼ਾਨ ਲੱਕੜ ਦੇ ਡਿਜ਼ਾਈਨ ਵਾਲਾ ਬੜਾ ਸੁੰਦਰ ਕਮਰਾ ਹੈ। ਉਸੇ ਹੀ ਕਮਰੇ ਦੇ ਵਿੱਚ ਅਲਮਾਰੀ ਦੇ ਸਾਈਡ ਵਾਲੇ ਪਾਸੇ ਤੇ ਇੱਕ ਮਹਿੰਗੀ ਆਲੀਸ਼ਾਨ ਕਾਲੇ ਰੰਗ ਦੀ ਕੁਰਸੀ ਤੇ ਇੱਕ ਭੂਰੇ ਸੂਟ ਬੂਟ ਪਾਇਆ ਆਦਮੀ, ਜਿਸ ਦੇ ਮੱਥੇ ਤੇ ਹਲਕਾ ਹਲਕਾ ਪਸੀਨਾ ਹੈ, ਆਪਣੀ ਕਿਸੇ ਫਾਈਲ ਤੇ ਸਾਈਨ ਕਰ ਰਿਹਾ ਹੈ। ਦੋਸਤੋ, ਬੈਠਾ ਹੈ। ਦੇਖਦੇ ਸਾਰ ਹਰਪ੍ਰੀਤ ਸਿੰਘ ਪਛਾਣ ਚੁੱਕਿਆ ਹੈ, ਇਹ ਤਾਂ ਰਜਿੰਦਰ ਹੈ, ਇਹ ਤਾਂ ਉਹੀ ਸੇਠ ਹੈ, ਉਹੀ ਵਪਾਰੀ ਹੈ ਜਿਸ ਦੀ ਮੈਂ ਜਾਨ ਬਚਾਈ ਸੀ। ਦੋਸਤੋ, ਉਸ ਦੇ ਸਾਹਮਣੇ ਬਿਨਾਂ ਪੁੱਛੇ ਇੱਕ ਸੋਫੇ ਤੇ ਬੈਠ ਜਾਂਦਾ ਹੈ ਅਤੇ ਰਜਿੰਦਰ ਸਿੰਘ ਆਉਂਦੇ ਸਾਰ ਉਸ ਦਾ welcome ਕਰਦਾ ਹੈ, ਖੜਾ ਹੁੰਦਾ ਹੈ, ਬੋਲਣ ਦੀ ਕੋਸ਼ਿਸ਼ ਕਰਦਾ ਹੈ, ਲੇਕਿਨ ਉਸ ਤੇ ਜਿਹੜੇ ਆਵਾਜ਼ ਹੈ ਉਸ ਦੇ ਵਿੱਚ ਥੋੜਾ ਬਹੁਤਾ ਡਰ ਵੀ ਦਿਖ ਰਿਹਾ ਹੈ, ਥੋੜਾ ਬਹੁਤਾ ਭੈ ਦਿਖ ਰਿਹਾ ਹੈ। ਦੋਸਤੋ, ਆਪਣੇ ਬੋਡੀਗਾਰਡਾਂ ਨੂੰ ਸਪੈਸ਼ਲ ਕਰਕੇ ਰੋਹਿਤ ਨੂੰ ਬਾਹਰ ਜਾਣ ਦੇ ਲਈ ਕਹਿੰਦਾ ਹੈ ਅਤੇ ਇਕੱਲਿਆਂ ਦੇ ਵਿੱਚ ਗੱਲ ਕਰਨ ਲਈ ਆਖਦਾ ਹੈ। ਸਭ ਲੋਕ ਬਾਹਰ ਚਲੇ ਜਾਂਦੇ ਹਨ, ਦਰਵਾਜ਼ਾ ਬੰਦ ਹੋ ਜਾਂਦਾ ਹੈ। ਦਰਅਸਲ ਉਸਨੇ ਕੁਝ ਰਾਜ ਖੋਲ੍ਹਣਾ ਸੀ, ਕੁਝ ਗੱਲਾਂ ਦੱਸਣੀਆਂ ਸਨ, ਜਿਸ ਦਾ ਭਰੋਸਾ ਉਸ ਨੂੰ ਸਿਰਫ ਹਰਪ੍ਰੀਤ ਤੋਂ ਇਲਾਵਾ ਹੋਰ ਕਿਸੇ ਤੇ ਨਹੀਂ ਹੋ ਰਿਹਾ ਸੀ, ਕਿਉਂਕਿ ਹਰਪ੍ਰੀਤ ਇੱਕ ਇਹੋ ਜਿਹਾ ਆਦਮੀ ਸੀ ਜਿਸ ਨੇ ਉਸ ਦੀ ਜਾਨ ਬਚਾਈ। ਜੇਕਰ ਅੱਜ ਉਹ ਜਿਉਂਦਾ ਹੈ ਤਾਂ ਸਿਰਫ ਇੰਸਪੈਕਟਰ ਹਰਪ੍ਰੀਤ ਦੇ ਕਾਰਨ ਹੈ। ਦੋਸਤੋ, ਜਿਵੇਂ ਹੀ ਦੁਬਾਰਾ ਬੈਠਿਆ, ਇੱਕ ਫਾਈਲ ਨੂੰ ਆਪਣੇ ਹੱਥ ਦੇ ਵਿੱਚ ਲੈ ਲਿਆ ਅਤੇ ਇੰਸਪੈਕਟਰ ਹਰਪ੍ਰੀਤ ਦੇ ਹੱਥਾਂ ਵਿੱਚ ਦੇ ਦਿੱਤੀ। ਦੋਸਤੋ, ਇੰਸਪੈਕਟਰ ਹਰਪ੍ਰੀਤ ਉਸ ਫਾਈਲ ਨੂੰ ਖੋਲ੍ਹ ਕੇ ਦੇਖਦਾ ਹੈ, ਹੈਰਾਨ ਰਹਿ ਜਾਂਦਾ ਹੈ। ਇਹ ਤੁਸੀਂ ਕਿਵੇਂ ਇਕੱਠੇ ਕਰੇ ਇੰਨੇ ਸਬੂਤ? ਕੀ ਤੁਹਾਡਾ ਜਿਹੜਾ ਉਸ ਕਾਰ ਵਾਲਾ ਗੱਲ, ਕੀ ਤੁਹਾਡੇ ਉਸ ਕਾਰ ਵਾਲੇ ਵਾਕਿਆ ਦੇ ਪਿੱਛੇ ਕੋਈ ਰਾਜ ਛੁਪਿਆ ਹੈ? ਉਸ ਦਾ ਬ੍ਰੇਕ ਆਇਲ ਕਿਸ ਨੇ ਕੱਢਿਆ? ਇਹ ਜੋ ਇਸ ਦੇ ਵਿੱਚ ਮਕੈਨਿਕ ਦੀ ਰਿਪੋਰਟ ਲਾਈ ਹੈ, ਕੀ ਇਹ ਸੱਚ ਹੈ? ਦੋਸਤੋ, ਰਾਜਿੰਦਰ ਹੌਲੀ ਤਣੇ ਆਵਾਜ਼ ਦੇ ਵਿੱਚ ਕਹਿੰਦਾ ਹੈ, ਜਿਵੇਂ ਕਿ ਉਸ ਨੂੰ ਡਰ ਹੈ ਵੀ ਕੋਈ ਬਾਹਰ ਵਾਲਾ ਇਸ ਨੂੰ ਸੁਣ ਨਾ ਲਵੇ, ਆਰਾਮਦਾਰੀ ਦੇ ਨਾਲ ਕਹਿੰਦਾ ਹੈ ਵੀ ਹਾਂ, ਇਹ ਬਿਲਕੁਲ ਸੱਚ ਹੈ। ਮੇਰੀ ਕਾਰ ਦਾ ਬ੍ਰੇਕ ਆਇਲ ਧੱਕੇ ਨਾਲ ਕਿਸੇ ਨੇ ਕੱਢਿਆ ਸੀ। ਇਹ ਸਾਜ਼ਿਸ਼ ਸੀ ਮੈਨੂੰ ਖਤਮ ਕਰਨ ਦੀ, ਮੈਨੂੰ ਮਰਵਾਉਣ ਦੀ, ਲੇਕਿਨ ਮੇਰੇ ਸਮਝ ਨਹੀਂ ਆ ਰਿਹਾ ਇਹ ਕਰਨਾ ਕੌਣ ਚਾਹੁੰਦਾ ਹੈ। ਮੇਰੇ ਦੁਸ਼ਮਣ ਬਹੁਤ ਹਨ, ਬਹੁਤ ਲੋਕ ਮੇਰੇ ਪੈਸੇ ਦੇ ਪਿੱਛੇ ਪਏ ਹਨ, ਬਹੁਤ ਮਾੜੇ ਚੰਗੇ ਲੋਕਾਂ ਨਾਲ ਮੇਰਾ ਸੰਪਰਕ ਹੈ, ਲੇਕਿਨ ਮੈਨੂੰ ਸਮਝ ਨਹੀਂ ਆ ਰਹੀ ਵੀ ਇਹ ਇਨਸਾਨ ਕੌਣ ਹੈ ਜੋ ਕਿ ਮੇਰੀ ਜਾਨ ਦੇ ਪਿੱਛੇ ਪਿਆ ਹੈ ਅਤੇ ਉਸ ਦਿਨ ਦਾ ਵਾਕਿਆ ਕਿਸ ਨੇ ਕੀਤਾ ਹੈ।
ਮੈਂ ਪੁਲਿਸ ਦੇ ਵਿੱਚ ਨਹੀਂ ਦੱਸ ਸਕਦਾ, ਪੁਲਿਸ ਦੇ ਵਿੱਚ ਰਿਪੋਰਟ ਨਹੀਂ ਲਿਖਾ ਸਕਦਾ, ਲੇਕਿਨ ਤੁਹਾਡੇ ਤੇ ਮੈਨੂੰ ਭਰੋਸਾ ਹੈ। ਹਰਪ੍ਰੀਤ ਸਿੰਘ ਜੀ, ਤੁਸੀਂ ਕੁਝ ਕਰੋ, ਤੁਸੀਂ ਇਸ ਵਾਕਿਆ ਨੂੰ ਹੱਲ ਕਰੋ, ਮੇਰੀ ਜਾਨ ਬਚਾਓ। ਦੋਸਤੋ, ਹਰਪ੍ਰੀਤ ਜਿਹੜਾ ਹੈ ਉਹ ਦਿਲਾਸੇ ਦਿੰਦਾ ਹੈ, ਕੋਈ ਗੱਲ ਨਹੀਂ, ਅਸੀਂ ਤੁਹਾਨੂੰ ਕੁਝ ਨਹੀਂ ਹੋਣ ਦਿਆਂਗੇ, ਅਸੀਂ ਆਪਣਾ ਪੂਰਾ ਵਾਹ ਲਗਾਵਾਂਗੇ। ਲੇਕਿਨ ਉਹ ਕਹਿ ਤਾਂ ਰਿਹਾ ਸੀ, ਦਿਲ ਦੇ ਵਿੱਚ ਉਸਦੇ ਅੰਦਰ ਇਹ ਡਰ ਵੀ ਲੁਕਿਆ ਹੈ, ਨਹੀਂ, ਮੈਂ ਇਸ ਨੂੰ ਨਹੀਂ ਕਰ ਸਕਦਾ, ਮੈਂ ਇੰਨਾ ਵੱਡਾ ਮਾਮਲਾ ਇਕੱਲਾ ਕਿਵੇਂ ਸੁਲਝਾ ਸਕਦਾ ਹਾਂ, ਉਹ ਵੀ ਆਫ ਰਿਕਾਰਡ, ਉਹ ਵੀ ਬਿਨਾਂ ਪੁਲਿਸ ਦੀ ਛਾਣਬੀਨ ਦੀ ਆਗਿਆ ਦੁਆਰਾ, ਇਹ ਸਭ ਕਿਵੇਂ ਹੋ ਸਕਦਾ ਹੈ? ਦੋਸਤੋ, ਉੱਥੋਂ ਚੱਲ ਪੈਂਦਾ ਹੈ ਅਤੇ ਉੱਥੋਂ ਦੁਬਾਰਾ ਉਹਨਾਂ ਹੀ ਕਾਲੀ ਗੱਡੀਆਂ ਦੇ ਵਿੱਚ ਆ ਕੇ ਆਪਣੇ ਥਾਣੇ ਦੇ ਵਿੱਚ ਆ ਜਾਂਦਾ ਹੈ। ਥਾਣੇ ਦੇ ਵਿੱਚ ਜਿਵੇਂ ਹੀ ਇੰਨੀਆਂ ਕਾਲੀਆਂ ਗੱਡੀਆਂ ਵੜੀਆਂ ਅਤੇ ਜਿਵੇਂ ਉਹਨਾਂ ਦੇ ਵਿੱਚੋਂ ਹਰਪ੍ਰੀਤ ਸਿੰਘ ਨਿਕਲਦਾ ਹੈ, ਸਭ ਲੋਕ ਹੈਰਾਨ ਹਨ, ਸਭ ਲੋਕ ਦੇਖਦੇ ਰਹਿ ਗਏ ਹਨ ਵੀ ਅੱਜ ਹਰਪ੍ਰੀਤ ਕਿਹੜੇ ਪਾਸੋਂ ਆਇਆ ਹੈ, ਅੱਜ ਇੰਸਪੈਕਟਰ ਸਾਹਿਬ ਕਿੱਥੋਂ ਆਏ ਹਨ। ਦੋਸਤੋ, ਅੰਦਰ ਆਂਦਾ ਹੈ, ਦੁਬਾਰਾ ਆਪਣੇ ਸਾਥੀ ਦੇ ਕੋਲ ਬੈਠਦਾ ਹੈ, ਉਸ ਨੂੰ ਦੱਸਦਾ ਹੈ ਵੀ ਅੱਜ ਮੈਂ ਕੁਝ ਪਤਾ ਕੀਤਾ ਹੈ, ਲੇਕਿਨ ਅੱਗੋਂ ਉਹ ਬੋਲ ਪੈਂਦੀ ਹੈ, ਨਹੀਂ, ਤੁਹਾਡੇ ਤੋਂ ਪਹਿਲਾਂ ਮੈਂ ਪਤਾ ਕੀਤਾ ਹੈ, ਆਹ ਦੇਖੋ ਪੁਰਾਣੀਆਂ ਫਾਈਲਾਂ, ਆਹ ਪੁਰਾਣੇ ਕੇਸ, ਜਿਸ ਇਨਸਾਨ ਨੂੰ ਤੁਸੀਂ ਰੱਬ ਸਮਝਦੇ ਸੋ ਉਹ ਦੇਖੋ ਆਹ ਕਿੰਨੇ ਕਾਲੇ ਕੰਮਾਂ ਦੇ ਵਿੱਚ ਸ਼ਾਮਲ ਹੈ, ਉਹ ਕਿੰਨੀਆਂ ਗੈਂਗਾਂ ਦੇ ਨਾਲ, ਕਿੰਨੇ ਗੈਂਗਸਟਰਾਂ ਦੇ ਨਾਲ ਉਸ ਦੇ ਸੰਪਰਕ ਹਨ। ਉਹ ਇਨਸਾਨ ਜਿਸ ਦੀ ਤੁਸੀਂ ਜਾਨ ਬਚਾਈ ਉਹ ਕੋਈ ਨਿਰਦੋਸ਼ ਨਹੀਂ ਹੈ। ਦੋਸਤੋ, ਉਹਨਾਂ ਫਾਈਲਾਂ ਦੇ ਵੱਲ ਨਿਗਾਹ ਮਾਰਦਾ ਹੈ ਅਤੇ ਦੇਖ ਲੈਂਦਾ ਹੈ, ਸੱਚਮੁੱਚ ਸੱਚੀ ਗੱਲ ਹੈ। ਜਸਵੀਰ ਕੌਰ ਨੂੰ ਆਖਦਾ ਹੈ, ਕੀ ਤੁਸੀਂ ਰਜਿੰਦਰ ਸਿੰਘ ਦੇ ਬਾਰੇ ਗੱਲ ਕਰ ਰਹੇ ਹੋ? ਅੱਗੋਂ ਜਸਵੀਰ ਕੌਰ ਆਖਦੀ ਹੈ, ਹਾਂ ਬਿਲਕੁਲ, ਮੈਂ ਰਜਿੰਦਰ ਸਿੰਘ ਦੇ ਬਾਰੇ ਗੱਲ ਕਰ ਰਹੀ ਹਾਂ। ਦੋਸਤੋ, ਜਿਵੇਂ ਹੀ ਸਾਰੀਆਂ ਫਾਈਲਾਂ ਵੱਲ ਦੁਬਾਰਾ ਦੇਖਦਾ ਹੈ, ਸਭ ਦੇ ਉੱਪਰ ਉਸੇ ਦਾ ਨਾਮ ਹੈ ਅਤੇ ਕਈ ਕੇਸ ਉਸਦੇ ਨਾਮ ਤੇ ਦਰਜ ਹਨ, ਲੇਕਿਨ ਉਸਨੇ ਆਪਣਾ ਫਰਜ਼ ਨਿਭਾਉਣਾ ਹੈ। ਰਾਜਿੰਦਰ ਸਿੰਘ ਦੀ ਜਾਨ ਉਸਦੇ ਲਈ ਕੀਮਤੀ ਹੈ। ਉਹ ਜਾਣਨਾ ਚਾਹੁੰਦਾ ਹੈ ਇਸ ਰਾਜ਼ ਦੇ ਪਿੱਛੇ ਅਸਲ ਕਾਰਨ ਕੀ ਹੈ, ਅਸਲ ਇਨਸਾਨ ਕੌਣ ਹੈ, ਕੌਣ ਹੈ ਇਸ ਦੇ ਪਿੱਛੇ ਦਾ ਦੋਸ਼ੀ ਜਿਸ ਨੇ ਇਹ ਸਭ ਕੰਮ ਕਰਵਾਇਆ ਹੈ, ਜਿਸ ਦੇ ਇਸ਼ਾਰਿਆਂ ਤੇ ਇੰਨਾ ਸਭ ਕੁਝ ਹੋ ਰਿਹਾ ਹੈ, ਜਿਸ ਦੀ ਉਸ ਨੂੰ ਭਨਕ ਤੱਕ ਨਹੀਂ ਸੀ, ਕੌਣ ਹੈ ਇਸ ਗੈਂਗ ਦੇ ਪਿੱਛੇ। ਦੋਸਤੋ, ਕਈ ਦਿਨ ਦੋਵੇਂ ਬਿਨਾਂ ਤਫਤੀਸ਼ ਤੋਂ, ਬਿਨਾਂ ਜਾਂਚ ਨੂੰ ਰਜਿਸਟਰ ਦੇ ਵਿੱਚ ਦਾਇਰ ਕੀਤਿਆਂ ਜਾਂਚ ਕਰਦੇ ਹਨ ਅਤੇ ਕਈ ਦਿਨਾਂ ਦੀ ਮਸ਼ੱਕਤ ਤੋਂ ਬਾਅਦ, ਦਿਨ ਰਾਤ ਬੜੀ ਮਿਹਨਤ ਦੇ ਨਾਲ ਕੰਮ ਕਰਨ ਤੋਂ ਬਾਅਦ ਉਹਨਾਂ ਦੇ ਸਾਹਮਣੇ ਗੈਂਗ ਦਾ ਨਾਮ ਆ ਜਾਂਦਾ ਹੈ ਵੀ ਆਹ ਗੈਂਗ ਜਿਹੜੀ ਹੈ ਇਸ ਦੇ ਸ਼ਖਸ ਜਿਹੜੇ ਹਨ ਜਾਂ ਤਾਂ ਜ਼ਿਆਦਾਤਰ ਮਰ ਚੁੱਕੇ ਹਨ ਜਾਂ ਜ਼ਿਆਦਾਤਰ ਗ੍ਰਿਫਤਾਰ ਹੋ ਚੁੱਕੇ ਹਨ। ਇਸ ਦੇ ਨਾਲ ਰਜਿੰਦਰ ਦਾ ਲਿੰਕ ਹੈ ਅਤੇ ਕਈ ਲੈਣ ਦੇਣ ਜਿਹੜੀ ਹੈ ਇਸ ਨੇ ਉਸ ਗੈਂਗ ਦੇ ਨਾਲ ਕੀਤੀ ਹੈ। ਸ਼ਾਇਦ ਇਹ ਉਹਨਾਂ ਅਮੀਰਾਂ ਦੇ ਵਿੱਚੋਂ ਸੀ ਜਿਸ ਨੂੰ ਉਸ ਗੈਂਗ ਦੇ ਵੱਲੋਂ ਧਮਕਾਇਆ ਗਿਆ ਅਤੇ ਬਦਲੇ ਦੇ ਵਿੱਚ ਮੋਟੇ ਪੈਸੇ ਦੀ ਰਕਮ ਮੰਗੀ ਗਈ। ਜਾਂ ਤਾਂ ਇਸ ਨੇ ਪੈਸੇ ਦੇਣੇ ਬੰਦ ਕਰ ਦਿੱਤੇ ਹੋਣਗੇ ਜਾਂ ਫਿਰ ਉਸ ਗੈਂਗ ਦਾ ਸਾਥ, ਤਾਂ ਹੀ ਕਰਕੇ ਸ਼ਾਇਦ ਇਸ ਗੈਂਗ ਦੇ ਵੱਲੋਂ ਉਸ ਨੂੰ ਮਰਵਾਇਆ ਜਾ ਰਿਹਾ ਹੈ। ਦੋਸਤੋ, ਹੁਣ ਸਮਝ ਤਾਂ ਆ ਚੁੱਕੀ ਹੈ ਵੀ ਕੌਣ ਇਸ ਦੇ ਪਿੱਛੇ ਹੈ, ਕੌਣ ਰਜਿੰਦਰ ਨੂੰ ਮਰਵਾਉਣਾ ਚਾਹੁੰਦਾ ਹੈ, ਲੇਕਿਨ ਇਨਸਾਨ ਦਾ ਪਤਾ ਨਹੀਂ ਲੱਗ ਰਿਹਾ, ਕਿਉਂਕਿ ਬਿਨਾਂ ਆਪਣਿਆਂ ਤੋਂ ਕੋਈ ਵੀ ਗੈਂਗ ਕੰਮ ਨਹੀਂ ਕਰ ਸਕਦੀ। ਬਿਨਾਂ ਅੰਦਰ ਦੇ ਭੇਤੀ ਤੋਂ ਇੰਨਾ ਵੱਡਾ ਕੰਮ ਕਰਨਾ ਬੜਾ ਮੁਸ਼ਕਲ ਹੈ, ਕਿਉਂਕਿ ਕੋਈ ਬਾਹਰਲਾ ਬੰਦਾ ਆ ਕੇ ਕਿਸੇ ਗੱਡੀ ਦੇ ਵਿੱਚੋਂ ਐਵੇਂ ਬ੍ਰੇਕ ਆਇਲ ਨਹੀਂ ਕੱਢ ਸਕਦਾ। ਇਹ ਤਾਂ ਕੋਈ ਆਪਣੇ ਬੰਦੇ ਦਾ ਕੰਮ ਹੈ। ਇਹ ਤਾਂ ਰਜਿੰਦਰ ਦੇ ਆਫਿਸ ਦੇ ਵਿੱਚੋਂ ਹੀ ਕੋਈ ਬੰਦਾ ਹੈ ਜਿਸ ਨੇ ਇਹ ਕੰਮ ਕੀਤਾ ਹੈ। ਦੋਸਤੋ, ਹੋਰ ਤਫਤੀਸ਼ ਕੀਤੀ ਜਾਂਦੀ ਹੈ। ਉਸ ਗੈਂਗ ਨਾਲ ਜੁੜੇ ਸਭ ਲੋਕਾਂ ਦੇ ਨਾਮ ਕੱਢੇ ਜਾਂਦੇ ਹਨ। ਸਭ ਲੋਕਾਂ ਦੇ ਇੱਕ ਇੱਕ ਕਰਕੇ ਨਾਮ, ਐਡਰੈਸ ਖੰਗਾਲੇ ਜਾਂਦੇ ਹਨ। ਉਹਨਾਂ ਹਜ਼ਾਰਾਂ ਨਾਮਾਂ ਦੇ ਵਿੱਚੋਂ ਇੱਕ ਨਾਮ ਰੋਹਿਤ ਦਾ ਵੀ ਹੈ। ਦੋਸਤੋ, ਰੋਹਿਤ ਉਹੀ ਇਨਸਾਨ ਹੈ ਜੋ ਕਿ ਘਰ ਦਾ ਭੇਤੀ ਹੈ, ਉਹੀ ਬੋਡੀਗਾਰਡ, ਉਹੀ ਸੈਕਟਰੀ ਜਿਸ ਨੇ ਹਰਪ੍ਰੀਤ ਸਿੰਘ ਨੂੰ ਕਾਰ ਦੇ ਵਿੱਚ ਲਿਜਾ ਕੇ ਉਸ ਘਰ ਤੱਕ, ਉਸ ਹਵੇਲੀ ਤੱਕ ਛੱਡਿਆ ਸੀ। ਦੋਸਤੋ, ਅੱਖਾਂ ਚਮਕ ਚੁੱਕੀਆਂ ਹਨ। ਸੋਚਦਾ ਹੈ ਵੀ ਰੋਹਿਤ ਨੂੰ ਕਿਸੇ ਵੀ ਹਾਲ ਦੇ ਵਿੱਚ ਫੜਿਆ ਜਾਵੇ, ਰੋਹਿਤ ਨੂੰ ਕਿਸੇ ਵੀ ਤਰੀਕੇ ਨਾਲ ਕਾਬੂ ਕੀਤਾ ਜਾਵੇ। ਉਸ ਦਾ ਪਿੱਛਾ ਕਰਦੇ ਹਨ। ਦੋ ਚਾਰ ਦਿਨ ਪਿੱਛਾ ਕਰਨ ਤੋਂ ਬਾਅਦ, ਉਸ ਦਾ ਫੋਨ ਟੈਪ ਕਰਨ ਤੋਂ ਬਾਅਦ ਸਮਝ ਆਉਂਦੀ ਹੈ, ਪਤਾ ਲੱਗਦਾ ਹੈ ਵੀ ਰੋਹਿਤ ਜਿਹੜਾ ਹੈ ਅੱਜ ਦਸਤਾਵੇਜ਼ਾਂ ਦੀ ਲੈਣ ਦੇਣ ਕਰਨ ਇੱਕ ਦਰਿਆ ਦੇ ਕੰਢੇ ਜਾਣ ਵਾਲਾ ਹੈ। ਰੋਹਿਤ ਦਾ ਪਿੱਛਾ ਕਰਦੇ ਹਨ ਅਤੇ ਉਸ ਰਾਤ ਨੂੰ ਬਾਰਾਂ ਕੁ ਵਜੇ ਜਦੋਂ ਰੋਹਿਤ ਨੇ ਉੱਥੇ ਆਉਣਾ ਸੀ, ਇੱਕ ਘੰਟਾ ਪਹਿਲਾਂ ਤੋਂ ਹੀ ਉਹ ਉੱਥੇ ਬੈਠਾ ਹੈ। ਰੋਹਿਤ ਆਉਂਦੇ ਸਾਰ ਦੇਖਦਾ ਹੈ ਵੀ ਇੱਥੇ ਤਾਂ ਇੰਸਪੈਕਟਰ ਹਰਪ੍ਰੀਤ ਸਿੰਘ ਬੈਠਾ ਹੈ। ਆਪਣੀ ਗੱਡੀ ਮੋੜਨ ਦੀ ਬਜਾਏ ਉਹ ਸਿੱਧਾ ਚੱਲਦਾ ਹੈ ਅਤੇ ਪੁਲ ਦੇ ਵਿਚਾਲੇ ਗੱਡੀ ਰੋਕ ਲੈਂਦਾ ਹੈ। ਦੇਖਦਾ ਹੈ ਵੀ ਹਰਪ੍ਰੀਤ ਸਿੰਘ ਬਿਨਾਂ ਕਿਸੇ ਡਰ ਤੋਂ ਉੱਥੇ ਖੜਾ ਹੈ, ਇਕੱਲਾ ਹੈ। ਦੋਸਤੋ, ਆਪਣੀ ਗੱਡੀ 'ਚੋਂ ਉਤਰਦਾ ਹੈ ਅਤੇ ਰੋਹਿਤ ਆਖਦਾ ਹੈ, ਆਖਿਰਕਾਰ ਤੂੰ ਮੈਨੂੰ ਪਛਾਣ ਲਿਆ, ਤੂੰ ਮੇਰਾ ਰਾਹ ਜਾਣ ਚੁੱਕਿਆ ਹੈ, ਹੁਣ ਤੇਰੇ ਜਿਉਂਦੇ ਰਹਿਣ ਦਾ ਕੋਈ ਮਤਲਬ ਨਹੀਂ ਹੈ ਅਤੇ ਉਸ ਦਿਨ ਵੀ ਤੂੰ ਮੇਰੇ ਕੰਮ ਦੇ ਵਿੱਚ ਅੜਚਨ ਅੜਾਈ। ਉਸ ਦਿਨ ਉਸ ਰਜਿੰਦਰ ਦੀ ਜਾਨ ਮੈਂ ਲੈ ਲੈਣੀ ਸੀ, ਇੰਨਾ ਵਧੀਆ ਪਲਾਨ ਮੈਂ ਬਣਾਇਆ ਸੀ, ਲੇਕਿਨ ਤੂੰ ਵਿਚਾਲੇ ਆ ਗਿਆ। ਅੱਜ ਤੈਨੂੰ ਮੈਂ ਨਹੀਂ ਛੱਡਣਾ, ਤੈਨੂੰ ਬਿਲਕੁਲ ਫੜ ਕੇ ਰਹਾਂਗਾ। ਦੋਸਤੋ, ਅੱਗੋਂ ਹਰਪ੍ਰੀਤ ਬੋਲਦਾ ਹੈ, ਆਖਿਰਕਾਰ ਤੂੰ ਚਾਹੁੰਦਾ ਕੀ ਹੈ? ਕਿਉਂ ਰਜਿੰਦਰ ਦੀ ਜਾਨ ਲੈਣਾ ਚਾਹੁੰਦਾ ਹੈ? ਆਖਿਰਕਾਰ ਤੈਨੂੰ ਕੀ ਮਿਲੇਗਾ? ਦੋਸਤੋ, ਰੋਹਿਤ ਹੱਸ ਪੈਂਦਾ ਹੈ। ਉਸ ਤੇ ਹੱਸੀ ਦੇ ਪਿੱਛੇ ਕੌਨਫੀਡੈਂਸ ਲੁਕਿਆ ਹੈ ਵੀ ਉਹ ਵਿਜੇਤਾ ਹੈ ਅਤੇ ਹਮੇਸ਼ਾ ਜਿੱਤਦਾ ਆਵੇਗਾ। ਉਸਨੇ ਕਈ ਜੰਗਾਂ ਲੜੀਆਂ ਹਨ, ਕਈ ਇਸ ਤਰ੍ਹਾਂ ਦੇ ਮਾਮਲੇ ਸੁਲਝਾਏ ਹਨ। ਰੋਹਿਤ ਹਰ ਵਾਰ ਜਿੱਤਿਆ ਹੈ, ਹਰ ਵਾਰ ਉਸਨੇ ਬਿਲਕੁਲ ਅਗਲੇ ਨੂੰ ਮੂੰਹ ਦੀ ਚਟਾਈ ਹੈ, ਲੇਕਿਨ ਇਸ ਵਾਰ ਉਸ ਦੇ ਅੱਗੇ ਹਰਪ੍ਰੀਤ ਸਿੰਘ ਖੜਿਆ ਹੈ। ਇਸ ਵਾਰ ਉਹ ਨਹੀਂ ਜਾਣ ਵਾਲਾ। ਇਸ ਵਾਰ ਹਰਪ੍ਰੀਤ ਸਿੰਘ ਬਿਲਕੁਲ ਨਿਡਰ ਹੋ ਕੇ, ਬਿਲਕੁਲ ਸਾਰੇ ਸਬੂਤਾਂ ਦੇ ਨਾਲ ਲੈਸ ਹੋ ਕੇ, ਸਾਰੇ ਸਾਰੇ ਕਾਨੂੰਨੀ ਸ਼ਿਕੰਜਿਆਂ ਨੂੰ ਅਪਣਾ ਕੇ ਉੱਥੇ ਖੜਾ ਹੈ। ਦੋਸਤੋ, ਜਵਾਬ ਦਿੰਦਾ ਹੈ, ਹੱਸ ਕਿਉਂ ਰਿਹਾ ਹੈ ਅਤੇ ਕਿਉਂ ਤੂੰ ਰਾਜਿੰਦਰ ਦੀ ਜਾਨ ਲੈਣਾ ਚਾਹੁੰਦਾ ਹੈ, ਦੱਸ ਤਾਂ ਸਹੀ। ਰੋਹਿਤ ਬੋਲਦਾ ਹੈ ਵੀ ਮੈਂ ਉਸ ਇਨਸਾਨ ਦੀ ਜਾਨ ਇਸ ਲਈ ਲੈਣਾ ਚਾਹੁੰਦਾ ਹਾਂ, ਪਹਿਲਾਂ ਤਾਂ ਸਾਡੀ ਗੈਂਗ ਨਾਲ ਉਸਨੇ ਰਲ ਕੇ ਬਹੁਤ ਪੈਸਾ ਕਮਾਇਆ, ਬਹੁਤ ਲੋਕਾਂ ਨੂੰ ਬਲੈਕਮੇਲ ਕੀਤਾ, ਲੇਕਿਨ ਹੁਣ ਜਦੋਂ ਆਪ ਉਹ ਅਲੱਗ ਹੋਣਾ ਚਾਹੁੰਦਾ ਹੈ ਅਤੇ ਸਾਨੂੰ ਕੁਝ ਵੀ ਨਹੀਂ ਦੇ ਰਿਹਾ, ਸਾਰਾ ਕੁਝ ਆਪ ਹੜਪਣਾ ਚਾਹੁੰਦਾ ਹੈ, ਇਸ ਕਰਕੇ ਅਸੀਂ ਉਸ ਇਨਸਾਨ ਦੀ ਜਾਨ ਲੈਣਾ ਚਾਹੁੰਦੇ ਹਾਂ। ਉਸ ਤੇ ਜਾਏ ਮਗਰੋਂ ਸਾਰਾ ਕੁਝ ਸਾਡੀ ਗੈਂਗ ਦਾ ਹੋ ਜਾਵੇਗਾ, ਸਾਰਾ ਕੁਝ ਸਾਡਾ ਹੋ ਜਾਵੇਗਾ, ਮੇਰਾ ਹੋ ਜਾਵੇਗਾ। ਅਤੇ ਹੱਸ ਪੈਂਦਾ ਹੈ, ਹੁਣ ਮੈਨੂੰ ਕੋਈ ਨਹੀਂ ਰੋਕ ਸਕਦਾ। ਅੱਜ ਤੂੰ ਇੱਥੇ ਇਕੱਲਿਆਂ ਆ ਕੇ ਬਹੁਤ ਵੱਡੀ ਗਲਤੀ ਕਰ ਲਈ ਹੈ। ਅੱਜ ਤੂੰ ਸਾਡੇ ਸ਼ਿਕੰਜੇ ਦੇ ਵਿੱਚ ਫਸ ਚੁੱਕਿਆ ਹੈ, ਹੁਣ ਤੈਨੂੰ ਇੱਥੋਂ ਜਿਉਂਦਾ ਨਹੀਂ ਜਾਣ ਦੇਣਾ। ਅੱਜ ਇੱਕ ਪਾਪ ਮੈਂ ਹੋਰ ਕਰਨਾ ਹੈ, ਜੋ ਕਿ ਜ਼ਿੰਦਗੀ ਦੇ ਵਿੱਚ ਬਥੇਰੇ ਪਾਪ ਮੈਂ ਕੀਤੇ ਹਨ। ਦੋਸਤੋ, ਜਿਵੇਂ ਹੀ ਆਪਣੀ ਬੰਦੂਕ ਕੱਢਦਾ ਹੈ ਰੋਹਿਤ, ਹਰਪ੍ਰੀਤ ਤੇ ਆਪਣੀ ਬੰਦੂਕ ਤਾਣ ਦਿੰਦਾ ਹੈ ਅਤੇ ਇੰਨੇ ਦੇ ਵਿਚਕਾਰ ਆਸ-ਪਾਸ ਦੀਆਂ ਝਾੜੀਆਂ ਦੇ ਵਿੱਚੋਂ ਸੈਕਿੰਡਾਂ ਦੇ ਵਿੱਚ ਪੁਲਿਸ ਵਾਲੇ ਉੱਥੇ ਆ ਜਾਂਦੇ ਹਨ। ਦਰਅਸਲ ਹਰਪ੍ਰੀਤ ਜਿਹੜਾ ਹੈ ਜਾਲ ਵਿਛਾ ਕੇ ਇੱਥੇ ਆਇਆ ਸੀ। ਉਸ ਨੂੰ ਪੂਰਾ ਪੂਰਾ ਭਰੋਸਾ ਸੀ ਵੀ ਰੋਹਿਤ ਓਵਰ ਕੌਨਫੀਡੈਂਸ ਦਾ ਸ਼ਿਕਾਰ ਹੈ ਅਤੇ ਤੁਰੰਤ ਉਹ ਉੱਥੇ ਗੱਡੀ ਰੋਕੇਗਾ ਅਤੇ ਭੱਜਣ ਦੀ ਕੋਸ਼ਿਸ਼ ਨਹੀਂ ਕਰਨੀ। ਦੋਸਤੋ, ਹੁਣ ਸਾਰੇ ਪਾਸੇ ਪੁਲਿਸ ਨੇ ਘੇਰਾ ਪਾ ਲਿਆ ਹੈ। ਰੋਹਿਤ ਨੂੰ ਉੱਥੇ ਹੀ ਗ੍ਰਿਫਤਾਰ ਕਰਕੇ ਥਾਣੇ ਲਿਜਾਇਆ ਜਾਂਦਾ ਹੈ। ਇਧਰੋਂ ਰਾਜਿੰਦਰ ਦੀ ਵੀ ਗ੍ਰਿਫਤਾਰੀ ਹੋ ਜਾਂਦੀ ਹੈ, ਕਿਉਂਕਿ ਉਸਨੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਪਾਪ ਕੀਤੇ ਸਨ। ਉਹ ਗਵਾਹ, ਉਹ ਬਿਆਨ ਉਸ ਦਾ ਰਿਕਾਰਡ ਕਰ ਲਿਆ ਸੀ। ਉਹ ਬਿਆਨ ਹਰਪ੍ਰੀਤ ਨੇ ਰਜਿੰਦਰ ਦੇ ਖਿਲਾਫ ਰਿਕਾਰਡ ਕਰ ਲਿਆ ਸੀ। ਕੱਲੇ ਕੱਲੇ ਦਸਤਾਵੇਜ਼ ਉਸ ਦੇ ਖਿਲਾਫ ਹਨ, ਬਿਆਨ ਵੀ ਰਿਕਾਰਡ ਦੇ ਨਾਲ ਮੈਚ ਕਰਦਾ ਹੈ। ਦੋਸਤੋ, ਅਦਾਲਤ ਦੇ ਵਿੱਚ ਸਾਰਾ ਕੇਸ ਰੱਖਿਆ ਜਾਂਦਾ ਹੈ। ਦੋਹਾਂ ਨੂੰ ਉਮਰ ਕੈਦ ਦੀ ਸਜ਼ਾ ਹੁੰਦੀ ਹੈ। ਹੋਰ ਵੀ ਇਨਸਾਨ, ਕਈ ਸੈਂਕੜੇ ਬੰਦੇ ਇਸ ਗੈਂਗ ਦੇ ਨਾਲ ਜੁੜੇ ਹੋਏ ਕੱਲਾ ਕੱਲਾ ਕਰਕੇ ਗ੍ਰਿਫਤਾਰ ਕੀਤੇ ਜਾਂਦੇ ਹਨ। ਕਈਆਂ ਦਾ ਐਨਕਾਊਂਟਰ ਹੁੰਦਾ ਹੈ ਅਤੇ ਇਸ ਤਰ੍ਹਾਂ ਹਰਪ੍ਰੀਤ ਦਾ ਪ੍ਰਮੋਸ਼ਨ ਹੋ ਜਾਂਦਾ ਹੈ। ਹਰਪ੍ਰੀਤ ਆਪਣੀ ਇਮਾਨਦਾਰੀ ਦੇ ਸਦਕਾ, ਆਪਣੇ ਜਜ਼ਬੇ ਦੇ ਸਦਕਾ ਅੱਜ ਇੱਕ ਵੱਡੀ ਛਵੀ ਆਪਣੇ ਸਮਾਜ ਦੇ ਵਿੱਚ, ਆਪਣੇ ਡਿਪਾਰਟਮੈਂਟ ਦੇ ਵਿੱਚ ਬਣਾ ਚੁੱਕਿਆ ਹੈ। ਆਪਣੇ ਪਰਿਵਾਰ ਦੇ ਵਿੱਚ ਵੀ, ਆਪਣੇ ਸਮਾਜ ਦੇ ਵਿੱਚ ਵੀ ਉੱਚਾ ਹੋ ਕੇ ਜਿਉ ਸਕਦਾ ਹੈ, ਕਿਉਂਕਿ ਉਸਨੇ ਬੇਈਮਾਨੀ ਨਹੀਂ ਕੀਤੀ। ਉਸਨੇ ਕਈ ਲੋਕਾਂ ਦੀ ਜਾਨ ਬਚਾਈ ਹੈ, ਇੰਨੇ ਵੱਡੇ ਗੈਂਗ ਦਾ ਪਰਦਾਫਾਸ਼ ਕੀਤਾ ਹੈ। ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ, ਦੱਸੋ ਜੀ ਕਮੈਂਟ ਦੇ ਵਿੱਚ। ਜੇਕਰ ਸੱਚਮੁੱਚ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤਾਂ ਕਿ ਉਹਨਾਂ ਤੱਕ ਵੀ ਇਹੋ ਜਿਹੀਆਂ ਕਹਾਣੀਆਂ ਪਹੁੰਚਦੀਆਂ ਰਹਿਣ। ਦੋਸਤੋ, ਦਿਓ ਜੀ ਸਾਨੂੰ ਇਜਾਜ਼ਤ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।